ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ। ਅਸੀਂ ਖੜ੍ਹੇ ਹਾਂ ਰਾਜਪੁਰਾ ਦੇ ਸਿਵਲ ਹਸਪੀਟਲ ਦੇ ਵਿੱਚ। ਅੱਜ ਇੱਕ ਇਹੋ ਜਿਹੀ ਘਟਨਾ ਦੇਰ ਰਾਤ ਰਾਜਪੁਰਾ ਦੇ ਨਵੇਂ ਅੰਡਰਬ੍ਰਿਜ ਤੇ ਦੇਖਣ ਨੂੰ ਮਿਲੀ, ਜਿੱਥੇ ਕਿ ਜੰਡੋਲੀ ਪਿੰਡ ਤੋਂ ਰਾਜਪੁਰਾ ਦੇ ਹਿੰਦੁਸਤਾਨ ਲੀਵਰ ਦੇ ਵਿੱਚ ਕੰਮ ਕਰ ਰਿਹਾ ਇੱਕ ਰਾਹਗੀਰ ਸੰਜੇ, ਜੋ ਇਸ ਟਾਈਮ ਹਸਪੀਟਲ ਦੇ ਵਿੱਚ ਐਡਮਿਟ ਹੈ, ਉਹ ਆਪਣੇ ਕੰਮ ਵੱਲ ਜਾ ਰਹੇ ਸੀ ਤੇ ਰਾਤੀ ਜੋ ICL colony ਦੇ ਕੋਲ ਹਨੇਰਾ ਹੋਣ ਕਰਕੇ ਸਾਰਾ ਜਿਹੜਾ ਜੰਗਲ ਜਿਹਾ ਬਣਿਆ ਹੋਇਆ, ਉਸ ਵਿੱਚੋਂ ਕੁਛ ਤਿੰਨ ਜਾਂ ਚਾਰ ਦੀ ਸੰਖਿਆ ਦੇ ਵਿੱਚ ਲੋਕ ਮੋਟਰਸਾਈਕਲ ਤੋਂ ਨਿਕਲਦੇ ਆ, ਕੁਛ ਅਗਿਆਤ ਵਿਅਕਤੀ ਚੋਰ, ਤੇ ਬਿਨਾਂ ਕੁਝ ਕਹੇ ਵਾਰ ਕਰਦੇ ਹੈ। ਸਾਈਕਲ ਤੇ ਜਾ ਰਹੇ ਸੀਗੇ ਤੇ ਉਹਨੂੰ ਬੁਰੀ ਤਰ੍ਹਾਂ ਨਾਲ ਫੱਟੜ ਕਰਦੇ ਹੈ, ਉਹਨਾਂ ਦਾ ਸਮਾਨ ਲੁੱਟਦੇ ਹੈ ਤੇ ਜਦ ਉਹਨਾਂ ਦਾ ਮਨ ਨਹੀਂ ਭਰਦਾ ਫਿਰ ਇਹਨਾਂ ਨੂੰ ਕੁੱਟਿਆ ਜਾਂਦਾ ਹੈ। ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦੇ ਹੈ। ਸੋ ਗੱਲ ਲੁੱਟ ਦੀ ਨਹੀਂ ਹੈ, ਅਸੀਂ ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਰਾਜਪੁਰਾ ਦੇ ਨਵੇਂ ਅੰਡਰ ਬ੍ਰਿਜ ਰੋਡ ਤੋਂ ਰਾਤ ਨੂੰ ਨਾ ਜਾਇਆ ਜਾਵੇ। ਕਿਆ ਇਹ ਮੇਰੀ ਸਲਾਹ ਤੁਹਾਨੂੰ ਠੀਕ ਲੱਗਦੀ ਹੈ ਕਿ ਨਹੀਂ ਜਾਣਾ ਚਾਹੀਦਾ? ਜਾਣਾ ਚਾਹੀਦਾ ਹੈ, ਜਦ ਕਿ ਪੁਲਿਸ ਦਾ ਪਹਿਰਾ ਬਹੁਤ ਹੋਵੇ ਤੇ PCR 24 ਘੰਟੇ ਰਾਜਪੁਰਾ ਦੇ ਵਿੱਚ ਗਸ਼ਤ ਕਰਦੀ ਹੋਵੇ ਤਾਂ ਜ਼ਰੂਰ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਵੀ ਇਹੋ ਜਿਹੀ ਵਾਰਦਾਤ ਦੇਖਣ ਨੂੰ ਮਿਲੇ ਤਾਂ ਤੁਸੀਂ ਆਪ ਸਮਝਦਾਰ ਹੋ ਮੈਂ ਕੀ ਕਹਿਣਾ ਚਾਹੁੰਦਾ ਕਿ ਆਪਣੀ ਹਿਫਾਜ਼ਤ ਕਰਨਾ ਆਪਣੇ ਹੱਥ ਹੀ ਹੈ। ਸੋ ਸਾਡੇ ਨਾਲ ਇਸ ਟਾਈਮ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ ਹਸਪੀਟਲ ਦੇ ਵਿੱਚ ਮੌਜੂਦ ਹੈ। ਪੂਰੀ ਘਟਨਾ ਕਿਵੇਂ ਹੋਈ ਹੈ, ਇਹ ਮੌਕੇ ਤੇ ਜਿਨ੍ਹਾਂ ਨੂੰ ਲੁੱਟਿਆ ਗਿਆ ਹੈ, ਸੰਜੇ ਜੀ ਜੰਡੋਲੀ ਤੋਂ ਜਾ ਰਹੇ ਸੀਗੇ। ਕੀ ਕਹਿਣਾ ਚਾਹੋਗੇ ਜੀ, ਕੀ ਕੀ ਗੱਲ ਹੋਈ ਹੈ ਰਾਤੀ?
ਮੈਂ ਘਰੋਂ ਡਿਊਟੀ ਜਾ ਰਿਹਾ ਤਾ ਜੀ, 10:30 ਵਜੇ ਮਧੂਬਨ ਕਲੋਨੀ ਦੇ ਗੇਟ ਦੇ ਸਾਹਮਣੇ ਮੈਨੂੰ ਪਿੱਛੋਂ ਤੋਂ ਮਾਰਿਆ ਜੀ।
ਹਾਂਜੀ ਹਾਂਜੀ ਹਾਂਜੀ। ਮਧੂਬਨ ਕਲੋਨੀ ਦੇ। ਕਿਸ ਤਰ੍ਹਾਂ ਮਤਲਬ ਤੁਸੀਂ?
ਮੈਂ ਸਾਈਕਲ 'ਤੇ ਸੀਗਾ ਜੀ।
ਹਾਂਜੀ ਹਾਂਜੀ। ਤੇ ਉਹਨਾਂ ਨੇ ਕੁਝ ਬੋਲਿਆ?
ਪਹਿਲਾਂ ਮਾਰਿਆ ਜੀ ਉਹਨਾਂ ਨੇ, ਫਿਰ ਕਹਿੰਦੇ ਮੋਬਾਇਲ ਦੇ ਦੇ।
ਹਾਂਜੀ ਹਾਂਜੀ। ਅੱਛਾ ਜੀ।
ਮੋਬਾਇਲ ਲਿਆ ਜੀ, ਮੋਬਾਇਲ ਦੇਣ ਲੱਗਿਆ ਫਿਰ ਮਾਰਿਆ ਜੀ ਉਹਨਾਂ ਨੇ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਉਹ ਲੰਘ ਗਏ ਜੀ।
ਨਹੀਂ, ਤੁਹਾਨੂੰ ਕਿਸ ਤਰ੍ਹਾਂ ਦੇ ਬੰਦੇ ਲੱਗਦੇ ਸੀ? ਮੋਟਰਸਾਈਕਲ ਤੇ ਸੀ, ਸਕੂਟਰ ਤੇ ਸੀ, ਕਿੰਨੇ ਕੁ ਬੰਦੇ ਸੀਗੇ?
ਮੋਟਰਸਾਈਕਲ 'ਤੇ ਸੀਗੇ, ਤਿੰਨ ਬੰਦੇ ਤੇ ਜੀ।
ਅੱਛਾ ਜੀ। ਤੇ ਕਿਸ ਤਰ੍ਹਾਂ ਦਾ ਉਹਨਾਂ ਦਾ ਪਹਿਰਾਵਾ ਸੀਗਾ, ਕੁਛ ਮੂੰਹ ਬੰਨੇ ਕੀ?
ਹਨੇਰਾ ਬਹੁਤ ਸੀਗਾ ਜੀ, ਮੂੰਹ ਬੰਨੇ ਹੋਏ ਤੇ ਜੀ।
ਅੱਛਾ ਅੱਛਾ। ਤੁਸੀਂ ਕਿਹਾ ਨਹੀਂ ਮੈਨੂੰ ਕੁੱਟ ਕਿਉਂ ਰਹੇ ਹੋ, ਲੈ ਲਓ ਸਮਾਨ ਜਿਹੜਾ ਲੈਣਾ ਵੀ ਮੈਨੂੰ ਮਾਰ ਕਿਉਂ ਰਹੇ ਹੋ?
ਮੈਂ ਕਿਹਾ ਮੋਬਾਇਲ ਲੈ ਲਓ, ਦੇਣ ਤੋਂ ਬਾਅਦ ਵੀ ਉਹਨਾਂ ਨੇ ਮਾਰਿਆ ਫਿਰ।
ਮਾਰਿਆ। ਕਿਸ ਤਰ੍ਹਾਂ ਦੇਖਦੇ ਹੋ ਇਸ ਕਾਰਵਾਈ ਨੂੰ ਜੋ ਤੁਹਾਡੇ ਨਾਲ ਹੋਇਆ ਹੈ? ਹਜੇ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਤੁਹਾਡੇ ਅੰਦਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਹਿਫਾਜ਼ਤ ਹੋਣੀ ਚਾਹੀਦੀ ਹੈ ਹਰ ਇੱਕ ਬੰਦੇ ਦੀ।
ਅੱਛਾ ਜੀ। ਤੁਹਾਨੂੰ ਕਿੰਨਾ ਟਾਈਮ ਹੋ ਗਿਆ ਹਸਪੀਟਲ ਦੇ ਵਿੱਚ ਦਾਖਲ ਹੋਏ ਨੂੰ?
ਮੈਂ ਕੱਲ੍ਹ ਰਾਤ 10 ਵਜੇ ਦਾ ਆਇਆ ਜੀ।
ਅੱਛਾ ਜੀ। ਪੁਲਿਸ ਨੂੰ ਕੰਪਲੇਂਟ ਕੀਤੀ ਹੈ?
NCR ਗਈ ਹੈ ਜੀ, ਹਲੀ ਬਿਆਨ ਨਹੀਂ ਲੈਣ ਆਏ।
ਹਜੇ ਤੱਕ ਕੋਈ ਪੁਲਿਸ ਮੁਲਾਜ਼ਮ ਤੁਹਾਡਾ ਬਿਆਨ ਨਹੀਂ ਲਿਆ। ਅੱਛਾ, ਜਦ ਤੁਸੀਂ ਉੱਥੇ ਫੱਟੜ ਹੋ ਗਏ, ਉਸ ਤੋਂ ਬਾਅਦ ਤੁਹਾਡੀ ਕਿਸ ਨੇ ਮਦਦ ਕੀਤੀ, ਤੁਸੀਂ ਕਿਸ ਤਰ੍ਹਾਂ?
ਨਾ ਜੀ। ਮੈਂ ਜੀ ਖੁਦ ਹੀ ਆਪਣੇ ਆਪ ਕੰਪਨੀ ਗੇਟ ਗਿਆ ਜੀ।
ਹਿੰਦੁਸਤਾਨ ਲੀਵਰ 'ਚ। ਫਿਰ ਯਾਰ ਦੋਸਤਾਂ ਨੇ ਤੁਹਾਨੂੰ ਐਡਮਿਟ ਕਰਾਇਆ?
ਹਾਂ ਜੀ, ਉੱਥੋਂ ਲਿਆਏ ਫਿਰ।
ਅੱਛਾ ਜੀ। ਕਿੰਨੀ ਕੁ ਸੱਟਾਂ ਵੱਜੀਆਂ ਆਪਣੇ?
ਸਿਰ 'ਤੇ ਦੋ ਜਗ੍ਹਾ ਕੱਟ ਹੈ ਜੀ, ਬਾਂਹ 'ਤੇ ਹੈ, ਬਾਕੀ ਪਿੱਠ 'ਤੇ ਹੈ ਥੋੜ੍ਹੇ ਬਹੁਤ।
ਹਾਂਜੀ ਹਾਂਜੀ। ਨਹੀਂ, ਤੁਹਾਨੂੰ ਕੀ ਲੱਗਦਾ ਵੀ ਕਿਆ ਚੀਜ਼ ਸੀ ਉਹਨਾਂ ਦੇ ਹੱਥ 'ਚ ਜੋ ਇੰਨੇ ਸ਼ਾਰਪ ਕੱਟ ਵੱਜੇ ਤੁਹਾਡੇ?
ਕੋਈ ਮਹਿਸੂਸ ਪਤਾ ਨਹੀਂ।
ਮਤਲਬ ਪਹਿਲੇ ਉਹਨਾਂ ਨੇ ਪਿੱਛੋਂ ਮਾਰਿਆ ਤੁਹਾਨੂੰ ਬਿਨਾਂ ਪੁੱਛੇ?
ਠੀਕ ਹੈ ਜੀ। ਸੋ ਹੋਰ ਵੀ ਜਿਹੜੇ ਹੈਗੇ ਉਰੇ ਖੜੇ ਆ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਜੀ। ਕਿਸ ਤਰ੍ਹਾਂ ਦੀ ਇਹ ਘਟਨਾ ਤੁਸੀਂ ਦੇਖ ਰਹੇ ਹੋ, ਤੁਹਾਡੇ ਕੁਲੀਗ ਦੇ ਨਾਲ ਹੋਈ ਹੈ, ਇਹ ਕਿਸ ਤਰ੍ਹਾਂ ਦੀ ਤੁਸੀਂ ਦੇਖ ਰਹੇ ਹੋ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਸੰਦੀਪ ਜੀ ਤੁਹਾਡਾ, ਤੁਸੀਂ ਇੱਕ ਸੱਦੇ ਤੇ ਸਾਡੇ ਇੱਥੇ ਦੁੱਖ 'ਚ ਪਹੁੰਚੇ ਹੈ। ਸੋ ਮੈਂ ਪ੍ਰਸ਼ਾਸਨ ਨੂੰ ਵੀ ਇਹੀ ਕਹਿਣਾ ਚਾਹੂੰਗਾ ਤੁਹਾਡੇ ਨਜ਼ਰੀਏ ਦੁਆਰਾ ਕਿ ਰਾਜਪੁਰਾ ਦੇ ਵਿੱਚ ਐਡੇ ਹਾਲਾਤ ਬੱਤਰ ਹੋ ਚੁੱਕੇ ਹਨ ਕਿ ਰਾਜਪੁਰਾ ਚੋਰਾਂ ਲੁਟੇਰਿਆਂ ਦਾ ਅੱਡਾ ਬਣ ਚੁੱਕਿਆ ਇੱਕ ਤਰ੍ਹਾਂ ਦਾ ਬਹੁਤ ਵੱਡਾ। ਜਿਹੜਾ ਪ੍ਰਸ਼ਾਸਨ ਹੈ ਉਹ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ, ਉਹ ਕਦੇ ਵੀ ਕਿਸੇ ਵੀ ਗੱਲ ਧਿਆਨ ਨਹੀਂ ਦੇ ਰਿਹਾ ਹੈ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਪ੍ਰਸ਼ਾਸਨ ਨੂੰ ਜਾਗਣਾ ਚਾਹੀਦਾ ਹੈ। ਅਤੇ ਤੁਸੀਂ ਦੇਖੋ, ਇੱਕ ਟੈਕਸ ਪੇ ਕਰਨ ਵਾਲਾ ਬੰਦਾ, ਇੱਕ ਜੋਬ ਕਰਨ ਵਾਲਾ ਬੰਦਾ, ਉਹ ਵੀ ਸੇਫ ਨਹੀਂ ਹੈ ਇੱਥੇ ਰਾਜਪੁਰੇ ਦੇ ਮਾਹੌਲ ਵਿੱਚ। ਅਤੇ ਇਸ ਲਈ ਮੈਂ ਪ੍ਰਸ਼ਾਸਨ ਨੂੰ ਅਤੇ ਇੱਥੋਂ ਦੇ MLA ਨੂੰ ਅਤੇ ਪੂਰੀ ਪੁਲਿਸ ਜੋ ਡਿਪਾਰਟਮੈਂਟ ਹੈ ਉਸ ਨੂੰ ਇਹੀ ਕਹਾਂਗਾ ਕਿ ਇਹਨਾਂ ਚੋਰਾਂ ਨੂੰ ਨੱਥ ਪਾਓ ਤਾਂ ਕਿ ਰਾਜਪੁਰੇ ਵਿੱਚ ਵੀ ਥੋੜ੍ਹੀ ਬਹੁਤੀ ਸ਼ਾਂਤੀ ਆ ਸਕੇ। ਬਾਕੀ ਸ਼ਹਿਰਾਂ ਨਾਲੋਂ ਅੱਜ ਰਾਜਪੁਰੇ ਵਿੱਚ ਚੋਰ ਲੁਟੇਰਾ ਇਹ ਬਹੁਤ ਜ਼ਿਆਦਾ ਵੱਧ ਗਿਆ ਹੈ।
ਠੀਕ ਹੈ, ਠੀਕ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਨਿਰਾਸ਼ਗੀ ਲੋਕਾਂ ਦੇ ਵਿੱਚ ਹੈ ਤੇ ਇੱਕ ਇਹੋ ਜਿਹਾ ਹਾਦਸਾ ਹੋ ਜਾਣਾ ਕਿੰਨੀ ਵੱਡੀ ਗੱਲ ਹੈ। ਤੁਹਾਨੂੰ ਉਹ ਮੌਕਾ ਵੀ ਦਿਖਾਵਾਂਗੇ ਜਿੱਥੇ ਇਹਨਾਂ ਦੇ ਨਾਲ ਲੁੱਟ ਹੋਈ ਹੈ, ਉਹ ਏਰੀਆ ਵੀ ਤੁਹਾਨੂੰ ਦਿਖਾਉਂਦੇ ਹਾਂ ਚੱਲ ਕੇ। ਆਓ ਪਹਿਲਾਂ ਤੁਹਾਨੂੰ ਉਹ ਏਰੀਆ ਦਿਖਾਉਂਦੇ ਹਾਂ ਜਿੱਥੇ ਸੰਜੇ ਜੀ ਨੂੰ ਜਿਹੜਾ ਹੈ ਰਾਤੀ ਕੰਮ 10 ਕੁ ਵਜੇ ਦੇ ਕਰੀਬ ਲੁਟੇਰਿਆਂ ਨੇ ਲੁੱਟਿਆ ਵੀ ਤੇ ਨਾਲ ਬਹੁਤ ਬੁਰੀ ਤਰ੍ਹਾਂ ਨਾਲ ਕੁੱਟਿਆ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ICL road ਜਿਹੜੀ ਨਵਾਂ ਅੰਡਰ ਬ੍ਰਿਜ ਬਣਿਆ, ਉੱਥੇ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕੀ ਮਾਹੌਲ ਹੈ ਉੱਥੇ। ਸੋ ਜਿਸ ਵਾਰਦਾਤ ਦੀ ਅਸੀਂ ਤੁਹਾਨੂੰ ਗੱਲ ਹੁਣੀ ਸਿਵਲ ਹਸਪਤਾਲ ਦੇ ਵਿੱਚ ਦੱਸ ਕੇ ਹਟੇ ਹਾਂ, ਇਹ ਉਹੀ ਜਗ੍ਹਾ ਹੈ। ਇਹ ਹਜੇ ਤਾਂ ਇਸ ਰੋਡ ਤੇ ਬੜੀ ਚਹਿਲ ਪਹਿਲ ਤੁਹਾਨੂੰ ਨਜ਼ਰ ਆ ਰਹੀ ਹੋਣੀ, ਤੁਸੀਂ ਦੇਖ ਸਕਦੇ ਹੋ ਅਸੀਂ ਮਧੂਬਨ ਕਲੋਨੀ ਦੇ ਬਾਹਰ ਖੜੇ ਹਾਂ, ਲੇਕਿਨ ਜਦ ਰਾਤ ਦਾ ਸਮਾਂ ਹੁੰਦਾ ਤਾਂ ਉਰੇ ਜਿਹੜਾ ਹੈ ਸੰਨਾਟਾ ਛਾ ਜਾਂਦਾ ਤੇ ਉਰੇ ਕੋਈ ਵੀ ਵਿਅਕਤੀ ਨਹੀਂ ਹੁੰਦਾ। ਇਸੀ ਚੀਜ਼ ਦਾ ਫਾਇਦਾ ਚੱਕ ਕੇ ਜਿਹੜੇ ਲੁਟੇਰੇ ਹੈ ਉਹ ਉਰੇ ਲੁੱਟਪਾਟ ਦੀ ਘਟਨਾ ਨੂੰ ਅੰਜਾਮ ਦਿੰਦੇ ਆ। ਤੇ PCR ਨੂੰ ਚਾਹੀਦਾ ਕਿ ਉਰੇ ਰਾਤ ਨੂੰ ਜਿਹੜੀ ਹੈ ਲਗਾਤਾਰ ਗਸ਼ਤ ਰੱਖੇ। ਤੇ ਜਿਹੜੀ ਵਾਰਦਾਤ ਮੰਡੀ ਦੇ ਵਿੱਚ ਇੱਕ ਆੜਤੀ ਨਾਲ ਦੱਸੀ ਜਾ ਰਹੀ ਹੈ, ਉਹ ਵੀ ਇਹ ਤਿੰਨ ਸ਼ਖਸ ਉਹੀ ਨਜ਼ਰ ਆ ਰਹੇ ਹੈ ਜੋ ਇਹ ਸਿਵਲ ਹਸਪਤਾਲ ਦੇ ਵਿੱਚ ਦਾਖਲ ਵਿਅਕਤੀ ਵੱਲੋਂ ਦੱਸੇ ਗਏ ਹੈ ਕਿ ਇਹੋ ਜਿਹੇ ਹੀ ਸ਼ਖਸ ਜਿਹੜੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਤਿੱਖੀ ਕਿਸੇ ਸ਼ਾਰਪ ਚੀਜ਼ ਦੇ ਨਾਲ ਉਹਦੇ ਉੱਤੇ ਹਮਲਾ ਕੀਤਾ ਤੇ ਉਹਦੇ ਨਾਲ ਲੁੱਟਪਾਟ ਕੀਤੀ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਇਹ ਆੜਤੀ ਵਾਲਾ ਜਿਹੜਾ ਮਸਲਾ ਵੀ ਲੁੱਟਪਾਟ ਦਾ ਸਾਹਮਣੇ ਆ ਰਿਹਾ ਤੇ ਇਹਨਾਂ ਨੂੰ ਦੋਨੋਂ ਘਟਨਾਵਾਂ ਨੂੰ ਦੇਖ ਕੇ ਇਹੀ ਲੱਗਦਾ ਹੈ ਕਿ ਇਹ ਉਹੀ ਗਿਰੋਹ ਹੈਗਾ ਤਿੰਨ ਚਾਰ ਬੰਦਿਆਂ ਦਾ ਜਿਹੜੇ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਆ ਰਾਤ ਨੂੰ ਜਿਸ ਟਾਈਮ ਲੋਕ ਸੋ ਜਾਂਦੇ ਆ। ਤੇ ਪੁਲਿਸ ਨੂੰ ਚਾਹੀਦਾ ਹੈ ਕਿ ਗਸ਼ਤ ਆਪਣੀ ਵਧਾਉਣ ਤੇ ਇਸ ਰੋਡ ਦੇ ਉੱਤੇ ਆਪਣੀ ਗਸ਼ਤ ਉਹਨਾਂ ਨੂੰ ਵਧਾਉਣੀ ਚਾਹੀਦੀ ਹੈ ਤੇ PCR ਨੂੰ ਵੀ ਜਿਹੜੀ ਹੈ ਆਪਣੀ ਗਸ਼ਤ ਸ਼ਹਿਰ ਦੇ ਵਿੱਚ ਵਧਾਉਣੀ ਚਾਹੀਦੀ ਤਾਂ ਕਿ ਇਹੋ ਜਿਹੀ ਘਟਨਾਵਾਂ ਨੂੰ ਇਹੋ ਜਿਹੇ ਲੋਕ ਜਿਹੜੇ ਆਰੋਪੀ ਫਿਰ ਰਹੇ ਹੈ ਖੁੱਲ੍ਹੇਆਮ, ਜਿਨ੍ਹਾਂ ਨੂੰ ਪੁਲਿਸ ਦਾ ਵੀ ਡਰ ਨਹੀਂ ਹੈ, ਅੰਜਾਮ ਨਾ ਦੇ ਸਕਣ। ਹੁਣ ਦੇਖਣਾ ਹੋਏਗਾ ਕਿ ਰਾਜਪੁਰਾ ਪੁਲਿਸ ਇਸ ਤੇ ਕੀ ਕਾਰਵਾਈ ਕਰਦੀ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News 89 Punjab, ਹਰ ਖਬਰ ਜਿਸ ਦਾ ਹੋਵੇ ਅਸਰ।